ਹਾਂਜੀ, ਹੈਪੀ ਸੰਡੇ। ਸਾਨੂੰ ਜਵਾਬ ਦੇਤਾ ਉਹਨੇ ਮਾਲ ਖਾਲੀ ਕਰਨ ਨੂੰ, ਕਹਿੰਦਾ ਅੱਜ ਸੰਡੇ ਆ, ਲੇਬਰ ਦੀ ਹੜਤਾਲ ਆ, ਅੱਜ ਖਾਲੀ ਹੋਣੀ ਨਹੀਂ। ਹੁਣ ਉੱਠਿਆ ਸੀ ਦੋਨੇ ਜਾਣੇ, ਮੈਂ ਤੇ ਸਣੀ। ਸਵੇਰੇ ਪਹੁੰਚੇ ਸੀ ਤਿੰਨ ਕੁ ਵਜੇ, ਤਿੰਨ ਦੇ ਵੀ ਚਾਰ ਚਾਰ ਕੁ ਵਜੇ ਪਹੁੰਚੇ ਸੀ। ਦੇਖਦੇ ਅਸੀਂ ਆਪ ਜਾਂਦੇ ਆ ਉੱਠ ਕੇ ਇੱਧਰ ਲੇਬਰ ਲੂਬਰ ਲੱਭਣ, ਇੱਕ ਤੋਂ ਲੇਬਰ ਮਿਲ ਜੇ, ਲਿਆ ਕੇ ਲੇਬਰ ਅਸੀਂ ਫਿਰ ਮਾਲ ਖਾਲੀ ਕਰਾਉਣੇ ਆ। ਓਕੇ ਜੀ, ਫਿਰ ਮਿਲਦੇ ਆ। ਹਾਂਜੀ ਵੀਰੇ, ਤੁਹਾਨੂੰ ਬਲੌਗ 'ਚ ਵੀ ਦਿਖਾਇਆ ਸੀ ਆਪਾਂ, ਤੇ ਆਹ ਤੁਹਾਨੂੰ ਦੱਸ ਦਿੰਨੇ ਆ, ਊਂ ਪੂਰੀ ਵੀਡੀਓ ਬਲੌਗ 'ਚ ਪਾਈ ਹੋਈ ਆ ਵੀ ਕੀ ਹੋ ਗਿਆ ਸਾਡੇ ਨਾਲ। ਆਹ ਦੇਖੋ, ਜਮਾ ਸੱਤ ਗਲੀ ਹੋਈ ਆ ਉਰੋਂ ਇਹਦਾ ਜਮਾ ਸੱਤ ਗਲੀ ਹੋਈ ਆ ਯਾਰ, ਸਾਰੇ ਕਾਫੀ ਥਾਵਾਂ ਤੋਂ ਅੰਦਰ ਪਾਣੀ, ਕੈਬਨ 'ਚ ਸਾਰੇ ਕੱਪੜੇ ਭਿੱਜ, ਬੁਰਾ ਹਾਲ। ਬਸ ਇੱਕ ਥੋੜੀ ਜਿਹੀ ਸਲਾਹ ਹੈ ਤਾਂ ਆਪਣਾ ਯਾਰ ਹੀ ਆ ਬੰਦਾ, ਤੇ ਵੀ ਕਿਸੇ ਨੂੰ ਗੱਡੀ ਦੇਣੀ ਆ ਤਾਂ ਦੱਸ ਕੇ ਦਿਓ ਵੀਰੇ, ਮਾੜੀ ਰਿਕੁਐਸਟ ਆ ਮੇਰੀ ਯਾਰ, ਕਿਸੇ ਨੂੰ ਨੁਕਸਾਨ ਨਾ ਹੋਵੇ ਕਿਸੇ ਬੰਦੇ ਦਾ ਵੀ।
ਅਗਲੇ ਕੀਮਤੀ ਸਮਾਨ ਹੋ ਸਕਦਾ ਗੱਡੀ 'ਚ।
ਹੁਣ ਕੀ ਪਤਾ ਕੀ ਕੁਛ, ਮੇਰੇ ਕੋਲ ਹੁਣ ਵਿੱਚ ਉਹਦੇ 'ਚ ਸਪੀਕਰ ਪਿਆ ਸੀ ਵੱਡਾ ਇੱਕ, ਫੋਨ ਨਾਲ ਕਨੈਕਟ ਹੋ ਕੇ ਚੱਲਣ ਵਾਲਾ, ਉਹਦੇ ਵਿੱਚ ਵੀ ਸਾਰੇ 'ਚ ਪਾਣੀ ਪੈ ਗਿਆ। ਉਹ ਖੋਲ ਕੇ ਅਸੀਂ ਫੇਰ ਉਹ ਅੰਦਰੋਂ ਹਵਾ ਮਾਰ ਕੇ ਸੁਕਾਇਆ, ਫੇਰ ਚਲਾਇਆ। ਚੱਲ ਚੱਲ ਤਾਂ ਪਿਆ ਵੀ, ਪਰ ਦੱਸ ਕੇ ਜੋ ਵੀ ਕੰਮ ਕਰਨਾ ਦੱਸ ਕੇ, ਕਿਸੇ ਨੂੰ ਗੱਡੀ ਦੇਣੀ ਆ ਦੱਸ ਕੇ ਦੋ ਵੀ ਆਹ ਕੰਮ ਹੋਣ ਵਾਲਾ ਵੀਰੇ ਕਰਾ ਲਈ। ਐਮ ਸੀਲ ਤੇ ਅਰਲਾ ਟੈਟ ਕਿਸੇ ਨੇ ਕਹਿੰਦਾ ਸੀ ਇਹ ਇਕੱਠੀਆਂ ਕਰਕੇ ਲਾਓ, ਸਾਨੂੰ ਨਹੀਂ ਸੀ ਲਾਉਣੀਆਂ ਆਉਂਦੀਆਂ। ਜੇ ਕਿਸੇ ਭਰਾ ਨੂੰ ਲਾਉਣੀਆਂ ਆਉਂਦੀਆਂ ਨੇ ਸਾਨੂੰ ਜ਼ਰੂਰ ਦੱਸ ਦਿਓ, ਅਸੀਂ ਉਹ ਲਵਾ ਕੇ ਇੱਕ ਵਾਰ ਉਹਦੇ ਤੇ ਵੀਡੀਓ ਪਾ ਦੇਵਾਂਗੇ ਵੀ ਐਵੇਂ ਲਾ ਲਿਆ ਕਰੋ। ਤੇ ਅਸੀਂ ਪਰ ਹੁਣ ਉਦੋਂ ਉੱਪਰ ਇਹਦੇ ਬਾਅਦ ਚੋਂ ਇਕੱਠੀਆਂ ਕਰਕੇ ਬਾਅਦ ਚੋਂ ਲਾ ਦੇਵਾਂਗੇ ਇਹ ਵੀ ਕਿਵੇਂ ਲੱਗਦੀਆਂ ਹੁੰਦੀਆਂ ਨੇ, ਜ਼ਰੂਰ ਦੱਸਾਂਗੇ ਇਹ। ਅਸੀਂ YouTube ਤੇ ਵੀ ਸਰਚ ਮਾਰਿਆ ਵੀ ਇਹ ਕਿਵੇਂ ਲੱਗਦੀਆਂ ਨੇ, ਪਰ YouTube ਤੇ ਵੀ ਹੈ ਨਹੀਂ ਸੀ ਕਿਸੇ ਦਾ ਪਾਇਆ ਹੋਇਆ। ਪਰ ਹੁਣ ਅਸੀਂ YouTube ਤੇ ਪਾ ਦੇਵਾਂਗੇ ਜੇ ਸਾਨੂੰ ਕੋਈ ਦੱਸ ਦੇਵੇ ਵੀ ਇਹ ਕਿਵੇਂ ਲੱਗਦੀਆਂ ਨੇ ਇਕੱਠੀਆਂ ਹੋ ਕੇ। ਹੁਣ ਅਸੀਂ ਤਾਂ ਇੱਕ ਦੇਸੀ ਜੁਗਾੜ ਲਾਇਆ ਪਹਿਲਾਂ, ਉਹ ਸੁੱਕ ਲੈਣ ਦੇ, ਉਹਦੇ ਉੱਪਰ ਇਹ ਪਾ ਦੇਵਾਂਗੇ। ਕਹਿੰਦੇ ਨੇ ਪੱਥਰ ਜੋੜ ਦਿੰਦੀ ਆ, ਚੱਲ ਇਹ ਜੁੜ ਜੂ। ਓਕੇ ਜੀ, ਐ ਸ਼ੈਂਪੂ ਜਿਹਾ ਬਣ ਜੂ ਬਾਈ, ਦੋਨੇ ਮਿਲਾ ਕੇ ਹੁੰਦੇ ਨੇ ਅੱਡੋ ਅੱਡ ਰੰਗ ਦੇ, ਇਹ ਇਹ ਮਿਲਾ ਕੇ ਐਂ ਜੇ ਬਣ ਜੂ ਇਹ ਸਾਲਾ।
ਇਹ ਬਣ ਗਿਆ ਦੇਖ।
ਇਹਦੇ ਉੱਪਰ ਉੱਪਰ ਘਸਾ ਦੇ ਸਾਰੇ ਤੇ, ਸਾਰੀ ਲਾ ਦੀ ਸਣੀ ਇਹ ਪਰਾਂ ਕਿ ਰੱਖ ਲਈ, ਸੁੱਕ ਜੂਗਾ ਇਹ, ਨਾਲ ਦੀ ਨਾਲ ਸੁੱਕਦਾ ਹੁੰਦਾ, ਇਹਨੂੰ ਘਸਾ ਦੇ ਇਹਦੇ ਉੱਪਰ।
ਹੋਈ ਹੈ।
ਲਓ ਜੀ, ਇਹ ਲਾਉਂਦੇ ਲਾਉਂਦੇ ਸਾਨੂੰ ਲੇਬਰ ਵੀ ਮਿਲ ਚੁੱਕੀ ਆ, ਗੱਡੀ ਆਪਣੀ ਹੁਣੀ ਖਾਲੀ ਹੋ ਜੂਗੀ ਸਣੀ, ਤੇ ਆਪਾਂ ਕਰਦੇ ਹਾਂ ਅੱਗੇ ਗੱਲਬਾਤ।
ਉੱਪਰ ਉੱਪਰ ਲੱਗੇ।
ਉਸਤਾਦ ਨੂੰ ਵਿਗਿਆਨੀ ਬਣਾ ਲਿਆ ਨਾਲ ਆਪਦੇ ਰਲਾ ਕੇ, ਦੋਨੇ ਇਕੱਠੇ ਹੋ ਗਏ ਸੀ ਸਰਦਾਰ ਸਰਦਾਰ। ਰੋਟੀ ਖਾਣ ਆਇਆ, ਕੁੜੀਆਂ ਦਾ ਢਾਬਾ ਸੀ, ਛੋਟੇ ਛੋਟੇ ਜਵਾਕੜੀਆਂ ਜਿਹੀਆਂ ਨੇ, ਸਾਨੂੰ ਤਾਂ ਸਮਝ ਵੀ ਨਹੀਂ ਆਈ, ਪਰ ਅਸੀਂ ਕਿਵੇਂ ਨਾ ਕਿਵੇਂ ਕਰਕੇ ਆਪ ਚੱਕ ਕੇ ਰੋਟੀ ਲੈ ਲਈ ਉਹਨਾਂ ਤੋਂ। ਹੁਣ ਦੇਖਦੇ ਹਾਂ ਰੋਟੀ ਖਾ ਕੇ ਫਿਰ ਮਿਲਦੇ ਹਾਂ। ਲਓ ਜੀ, ਪਹੁੰਚ ਆਪਾਂ ਨੂੰ ਮਿਲ ਚੁੱਕੀ ਆ, ਮਾਲ ਖਾਲੀ ਹੋ ਚੁੱਕਿਆ, ਗੱਡੀ ਐਨ ਫਿੱਟ ਐਂਡ ਫਾਟ, ਬੱਤੇ ਬੁੱਤੇ ਪਾ ਕੇ ਮੈਂ ਨਿਕਲਿਆ ਦਫ਼ਤਰ ਚੋਂ ਬਾਹਰ, ਪਹੁੰਚ ਲੈ ਕੇ ਸਣੀ ਵੀ ਰੋਕ ਰੈਡੀ ਆ। ਚੱਲਦੇ ਆ ਹੁਣ ਅੱਗੇ ਅਗਲੇ ਬਲੌਗ 'ਚ।